ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਅੱਜ ਵਰਕਰ ਸਾਹਿਬਾਨ ਮੌਜੂਦ ਹੋਏ ਨੇ, ਵੱਖ-ਵੱਖ ਸਰਕਲਾਂ ਦੇ ਪ੍ਰਧਾਨ ਆਏ ਨੇ। ਸ਼੍ਰੋਮਣੀ ਅਕਾਲੀ ਦਲ ਦੀ ਵਰਕਰਾਂ ਦੀ ਭਰਤੀ ਦੀ ਪ੍ਰਕਿਰਿਆ ਨੂੰ ਅੱਜ ਤੇਜ਼ ਕਰਦੇ ਹੋਏ ਅੱਜ ਇੱਕ ਵਿਸ਼ੇਸ਼ ਬੈਠਕ ਤਾਰਾਗੜ੍ਹ ਵਿੱਚ ਚੱਠਾ ਪੈਲਸ 'ਚ ਬੁਲਾਈ ਗਈ ਹੈ। ਵਰਕਰਾਂ ਨੇ ਕਾਪੀਆਂ ਤਾਂ ਇਹਨਾਂ ਨੇ ਪਹਿਲਾਂ ਹੀ ਭਰਨੀਆਂ ਸ਼ੁਰੂ ਕਰ ਦਿੱਤੀਆਂ ਸੀ, ਪਰ ਅੱਜ ਇੱਕ ਉਪਚਾਰੀ ਤੌਰ ਤੇ ਇੱਕ ਮੀਟਿੰਗ ਲਈ ਗਈ ਹੈ ਤੇ ਜਿਹੜੀਆਂ ਭਰੀਆਂ ਗਈਆਂ ਕਾਪੀਆਂ ਨੇ, ਉਹਨਾਂ ਨੂੰ ਜਮ੍ਹਾਂ ਕਰ ਲਿਆ ਗਿਆ ਹੈ ਤੇ ਨਵੀਆਂ ਜਿਹੜੀਆਂ ਨੇ ਕਾਪੀਆਂ ਇਹਨਾਂ ਨੂੰ ਦਿੱਤੀਆਂ ਗਈਆਂ। ਹਲਕਾ ਭੋਆ ਦੇ ਵਿੱਚ ਅਕਾਲੀ ਦਲ ਨਾਲ ਜੁੜਨ ਵਾਲਿਆਂ ਦੀ ਬਹੁਤ ਜ਼ਿਆਦਾ ਉਤਸ਼ਾਹ ਵੇਖਿਆ ਜਾ ਰਿਹਾ ਹੈ। ਉਹਨਾਂ ਦੀ ਬਹੁਤ ਮੰਗ ਹੈ ਕਿ ਕਾਪੀਆਂ ਜਿਹੜੀਆਂ ਘੱਟ ਮਿਲੀਆਂ ਨੇ ਹਲਕੇ ਨੂੰ। ਸਰਦਾਰ ਗੁਰਸ਼ਰਨ ਸਿੰਘ ਜੀ, ਜੋ ਇੱਕ ਕਿਸਾਨ ਨੇਤਾ ਵੀ ਨੇ ਤੇ ਪੁਰਾਣੇ ਅਕਾਲੀ ਪਰਿਵਾਰ ਦੇ ਵਿੱਚੋਂ ਨੇ, ਸਰਦਾਰ ਰਛਪਾਲ ਸਿੰਘ ਜੀ ਮਿਆਣੀ, ਜੋ ਭੋਆ ਦੇ ਸਰਕਲ ਪ੍ਰਧਾਨ ਨੇ, ਸਰਦਾਰ ਹਰਜੀਤ ਸਿੰਘ ਜੀ, ਜੋ ਨਰੋਟ ਜਿਹੜਾ ਸਭ ਤੋਂ ਵੱਡਾ ਸਰਕਲ ਹੈ, ਉਹਦੇ ਪ੍ਰਧਾਨ ਨੇ, ਤਾਰਾਗੜ੍ਹ ਤੋਂ ਸਰਦਾਰ ਗੁਰਸੇਵਕ ਸਿੰਘ ਜੀ ਪ੍ਰਧਾਨ ਨੇ, ਅਮਨ ਜੀ, ਜੋ ਸਰਕਲ ਭੋਆ ਦੇ ਵਿੱਚ ਸੀਨੀਅਰ ਅਕਾਲੀ ਆਗੂ ਨੇ, ਸਰਪੰਚ ਪਰਮਿੰਦਰ ਸਿੰਘ।